ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੋ ਜੀ, ਸਵੇਰ ਦਾ ਹੀ ਮੀਂਹ ਪੈ ਰਿਹਾ ਅੱਜ। ਸਾਡੀ ਜਿਹੜੀ ਚੌਂਤੇ ਵਾਲੀ ਨਦੀ ਹੈ ਉਹ ਵੀ ਆਈ ਵੀ, ਉਹ 'ਚ ਵੀ ਪਾਣੀ ਕਾਫੀ ਭਰ ਕੇ ਆਇਆ ਵਾ, ਉਹ ਵੀ ਤੁਹਾਨੂੰ ਦਿਖਾ ਕੇ ਲੈ ਕੇ ਆਉਂਗਾ। ਤੇ ਪਹਿਲਾਂ ਤੁਹਾਨੂੰ ਮੀਂਹ ਦਿਖਾਉਂਦਾ। ਸਵੇਰ ਦਾ ਹੀ ਮੀਂਹ ਪੈ ਰਿਹਾ, ਹੁਣ ਮਾੜਾ ਜਿਹਾ ਘਟਿਆ, ਘਟ ਜਾਂਦਾ ਫੇਰ ਸ਼ੁਰੂ ਹੋ ਜਾਂਦਾ, ਰੁਕ ਜਾਂਦਾ ਫੇਰ ਸ਼ੁਰੂ ਹੋ ਜਾਂਦਾ, ਰੁਕ ਜਾਂਦਾ ਫੇਰ ਸ਼ੁਰੂ ਹੋ ਜਾਂਦਾ, ਇੱਦਾਂ ਚੱਲੀ ਜਾਂਦਾ। ਇਕੱਠਾ ਮੀਂਹ ਨਹੀਂ ਪੈ ਰਿਹਾ, ਜਿਹੜਾ ਇੱਕ ਲੱਖ ਇਕੱਠਾ ਪੈ ਜਾਂਦਾ ਉਹ ਖਰਾਬ ਕਰਦਾ। ਜਿਹੜਾ ਰੁਕ ਰੁਕ ਕੇ ਮੀਂਹ ਪਈ ਜਾਂਦਾ ਸੋਹਣਾ ਪਿਆ ਪਾਣੀ ਆ ਦੇਖੋ, ਰੁਕ ਰੁਕ ਕੇ ਮੀਂਹ ਪਈ ਗਿਆ, ਪਾਣੀ ਨਿਕਲ ਹੀ ਆ ਰਿਹਾ। ਜਿੱਦਣ ਇਕੱਠਾ ਮੀਂਹ ਪਿਆ ਤਾਂ ਸੜਕ ਪਰ ਨੂੰ ਪਾਣੀ ਚੱਲ ਪਿਆ ਤਾ। ਅੱਜ ਸਹਿਮਾ ਸਹਿਮਾ ਜਿਹਾ ਮੀਂਹ ਪੈ ਰਿਹਾ, ਇਹਦੇ ਨਾਲ ਪਾਣੀ ਹੌਲੀ ਹੌਲੀ ਨਿਕਲ ਹੀ ਜਾਂਦਾ। ਲੈ ਬਈ ਹੁਣ ਫੇਰ ਤੇਜ਼ ਮੀਂਹ ਹੋ ਗਿਆ, ਕਦੇ ਰੁਕ ਜਾਂਦਾ ਕਦੇ ਪੈਣ ਲੱਗ ਜਾਂਦਾ, ਵਿੱਚੇ ਬੱਦਲ ਘੋਰੀ ਜਾਂਦਾ। ਲੈ ਬਈ ਮੀਂਹ ਪੈਂਦੇ ਜੇ ਮਿਸਤਰੀ ਆ ਗਿਆ, ਉੱਦਾਂ ਨਾ ਮਿਸਤਰੀ ਆਉਂਦਾ ਨਹੀਂ, ਅੱਜ ਮੀਂਹ 'ਚ ਆ ਗਿਆ।
ਆਹਾ।
ਖਾਲੀ ਆ।
ਭਰੀ ਹੋਈ ਕਿੱਥੇ ਆ?
ਭਰੀਆਂ ਭੁਰੀਆਂ ਵੀ ਨਹੀਂ ਅਸੀਂ ਰੱਖਦੇ। ਨਿਬੇੜ ਦੋਗੇ?
ਲੱਭ ਲਿਆ ਮਿਸਤਰੀ ਨੂੰ ਹੈਂ?
ਲੱਭ ਕੇ ਲੈ ਆਇਆ।
ਹਾਂਜੀ। ਔਖਾ ਹੀ ਲੱਭਿਆ ਹੈ।
ਹੂੰ।
ਔਖਾ ਹੈਗਾ ਉਧਰ, ਚੰਗਾ ਭਲਾ ਆਇਆ, ਮੈਂ ਕਿਹਾ ਚੱਲ ਕਰ ਲਵਾਂ।
ਅੱਛਾ।
ਉਧਰ ਘਰ ਤੋਂ ਉੱਥੇ ਦੇ ਫੋਨ ਆ ਗਿਆ ਰੋਪੜ ਦੇ।
ਆ ਦੱਸ ਦਿੰਦਾ, ਕਹਿੰਦਾ ਉਹਦਾ ਭਰਾ ਢਿੱਲਾ ਏ। ਫਿਰ ਮੈਂ ਕਿਹਾ ਚੱਲ ਪਤਾ ਕਿ ਚੱਕਰ ਦੁੱਖ ਸੁੱਖ ਬਣਿਆ ਵਾ ਬਈ,
ਹਾਂਜੀ। ਉਹੀ ਗੱਲ ਹੈ ਜੀ।
ਹਾਂਜੀ।
ਇਹ ਜ਼ਰੂਰੀ ਹੈ ਕੰਮ ਨਾਲ ਖੜ ਕੇ ਕਰਨਾ। ਹਾਂਜੀ ਹਾਂਜੀ।
ਹੂੰ, ਆਹ ਹੁਣ ਕੱਲ ਛੁੱਟੀ ਕਰੀ ਸੀ ਉਹਨਾਂ ਨੂੰ ਹੋਈ ਆ, ਫਿਰ ਮੈਂ ਆਇਆ ਉਰੇ।
ਅੱਛਾ। ਨਾ ਨਾ ਠੀਕ ਹੈ।
ਅਜੇ ਉਧਰ ਚਮਕੌਰ ਨਹੀਂ ਗਿਆ ਹੈਗਾ, ਉਧਰ ਹਫਤਾ ਹੋ ਗਿਆ ਕੰਮ ਬੰਦ ਕਰੇ ਨੂੰ।
ਅੱਛਾ। ਹੁਣ ਮੌਸਮ ਵੀ ਖਰਾਬ ਆ, ਕੰਮ ਵੀ ਹੁਣ ਇੱਕ ਨਹੀਂ ਲੱਗਣੇ ਆ।
ਕੰਮ ਵੀ ਹੈ ਜੀ, ਉਹ
ਹੂੰ।
ਚੱਲ ਠੀਕ ਹੈ, ਮੈਂ ਕਿਹਾ
ਪਾਣੀ ਜਿਹਾ ਉਹ ਸਾਰਾ ਮੇਰਾ।
ਚੱਲੇ ਜੀ।
ਹਾਂ ਫਿਰ ਮੈਂ ਚੱਲਦਾ।
ਠੀਕ ਹੈ ਜੀ।
ਠੀਕ ਹੈ ਬਾਈ, ਸਾਰਿਆਂ ਨੂੰ ਕਹਿਣਾ ਚਾਹੁੰਦੇ ਭਰਾ ਨੂੰ ਮਿਲ ਕੇ ਆਏ ਤੇ ਠੀਕ ਠਾਕ ਹੈ, ਚੜ੍ਹਦੀ ਕਲਾ 'ਚ ਠੀਕ ਹੈ।
ਹਾਂਜੀ ਹਾਂਜੀ।
ਅਸੀਂ ਵੀ ਚੱਲ ਰਹੇ ਹੌਲੀ ਹੌਲੀ ਆਪਣੇ ਸਿਸਟਮ ਨਾਲ ਬਾਹਰ ਕਢਾਉਣ ਵਾਸਤੇ, ਜਲਦੀ ਬੇਲ ਮਿਲ ਜੂਵੇ।
ਹਾਂਜੀ ਹਾਂਜੀ।
ਇਹ ਸਾਰੇ ਲੱਗੇ ਹੋਏ ਆਪਣੇ ਮਿੱਤਰ ਦੋਸਤ ਵੀ।
ਹਾਂਜੀ ਹਾਂਜੀ।
ਤੇ ਠੀਕ ਹੈ ਜੀ, ਕੋਈ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਝ ਠੀਕ ਠਾਕ ਹੋ ਜਾਣਾ ਜੀ, ਕੋਈ ਐਸੀ ਗੱਲ ਨਹੀਂ ਹੈਗੀ। ਚੱਲ ਠੀਕ ਹੈ, ਘਬਰਾਉਣਾ ਨਹੀਂ ਤੁਸੀਂ ਵੀ, ਹੈਂ।
ਹਾਂਜੀ ਹਾਂਜੀ।
ਠੀਕ ਹੈ, ਆ ਜਾਣਾ, ਮੈਂ ਮਾਰੂ ਇੱਕ ਅੱਧੇ ਦਿਨ ਚ ਫਿਰ ਗੇੜਾ।
ਠੀਕ ਹੈ ਜੀ।
ਠੀਕ ਹੈ। ਤੇ ਮੈਂ ਮਿਸਤਰੀ ਹੁਣ ਨਿਬੇੜ ਦੀ, ਹੁਣ ਲਾਰੇ ਵਾਲਾ ਕੰਮ ਨਾ ਲਾ ਦੀ ਯਾਰ ਬਸ।
ਬਾ ਮੇਰਾ ਨਿਬੜ ਗਿਆ ਜੀ।
ਹਾਂ, ਫਿਰ ਆਪਾਂ ਐ ਨਾ ਟੈਲਾ ਟੂਲਾ ਚਕਾ ਕੇ ਪਰਾਂ ਕਰੀਏ।
ਲਾ ਰਹੇ। ਬਾਬਾ ਮੇਰਾ ਤਾਂ ਅੱਜ ਹੋ ਗਿਆ ਜੀ।
ਬਸ ਠੀਕ ਹੈ।
ਬਾ ਨਿਬੜ ਗਿਆ ਮੇਰਾ।
ਮੈਂ ਲੈਵਲ ਕੱਢ ਵੀ ਲਿਆ, ਲੈਵਲ ਕੱਢ ਵੀ ਲਿਆ।
ਹੈਂ? ਲੈਵਲ ਤਾਂ ਆਉਣਾ ਨਹੀਂ।
ਆਹ ਸਾਡੇ ਪੱਕੀ ਕਰਾ ਦੇਣੀ ਕਿ ਕੰਧ 'ਚ ਨਾ ਉਹ ਸਲਾਬ ਜੀ ਨਾ ਜਾਵੇ, ਪਾਣੀ ਨਾ ਜਾਵੇ। ਜਿਹੜੀ ਆਹ ਕੰਧ ਆ, ਪੁਰਾਣੀ ਕੰਧ ਆ ਸਾਰੀ ਇਹ। ਚਲੋ ਬਈ ਮੀਂਹ ਮੂੰਹ ਹਟ ਗਿਆ। ਇੱਧਰ ਟੈਲ ਵਾਲੇ ਬੰਦੇ ਵੀ ਆ ਗਏ। ਫੋਨ ਆ ਗਿਆ ਤਾਂ ਕਹਿੰਦੇ ਲਾਈਟ ਹੈਗੀ ਆ ਰਹੀ ਹੈ। ਮੈਂ ਕਿਹਾ ਆ ਜਾਓ ਬਈ, ਲਾਈਟ ਤਾਂ ਹੈਗੀ, ਲਾਈਟ ਤਾਂ ਸਵੇਰ ਦੀ ਨਹੀਂ ਭੱਜੀ। ਤੇ ਵਿੱਚ ਆ ਕੇ ਸੀਮੈਂਟ ਦੇ ਟੋਟੇ ਵੀ ਚੱਕ ਲਈ ਹੈ, ਉਹਨੇ ਚੱਕ ਲਏ। ਫਿਰ ਮੂਹਰੇ ਬਜਰੀ ਪਾ ਕੇ ਐਨ ਪੱਕਾ ਕਰ ਦੇਣਾ ਕਹਿੰਦੇ ਐਨ। ਤੇ ਆਹ ਸਾਈਡ ਵੀ ਲਵਾ ਦਈਏ।
ਆ ਕੱਲ੍ਹ ਲਾਇਆ ਬਾਈ, ਕਿੰਨੇ ਦਿਨ ਦਾ ਗੱਡੀ ਚੜਾਈ ਹੈ?
ਕੱਲ੍ਹ ਨੂੰ ਚੜਾ ਲਾ।
ਪਰ ਅੱਜ ਆਹ ਪੈ ਜਾਣਾ ਮੂਹਰੇ।
ਫਿਰ ਕਿਆ, ਇਹਦਾ ਰਾਤ ਦਾ ਹੋ ਜਾਣਾ ਸੈੱਟ ਜਦੋਂ ਮੀਂਹ ਨਾ ਪਿਆ।
ਹੂੰ ਦੋ ਦਿਨ ਰੁਕ ਜਾਵਾਂ ਹਲੇ,
ਆਹੋ, ਦੋ ਦਿਨ ਰੁਕ ਜਾ।
ਐਂ ਚੰਗੀ ਤਰ੍ਹਾਂ ਪੱਕ ਜਾਵੇ। ਆ ਪੱਟੇ ਕਾ ਖੋਲੂਗੇ?
ਫੱਟੇ ਕਿੱਥੇ ਖੁੱਲਣੇ?
ਹੈਂ, ਦਾਨ ਹੋ ਗਏ ਵਿੱਚ।
ਹੂੰ, ਦਾਨ ਹੋ ਗਏ।
ਲੈ ਰਹਿਣ ਦੇ ਭਰਾਵਾ, ਦਸ ਕਾ ਖੋਲਣਾ ਇਹ?
ਹੂੰ, ਦਾਨ ਹੋ ਗਏ ਫੱਟੇ ਨਾਲ ਹੀ ਰਹੂੰ ਹੁਣ।
ਹਾਂ, ਖੋਲਣੇ ਨਹੀਂ ਇਹ। ਨਾ ਨਾ ਦੇਣੇ ਬਈ,
ਅੱਛਾ।
ਗਲ ਜਾਣਾ ਉਹਨੇ ਵਿੱਚੇ ਗਲ ਜਾਣਾ,
ਹੂੰ, ਨਿਕਲਦੇ ਨਹੀਂ। ਮੈਂ ਤਾਂ ਹੁਣ ਦੇਖਿਆ ਸਰੀਏ ਪਰ ਸੱਟ ਮਾਰ ਕੇ।
ਨਿਕਲਦਾ ਨਹੀਂ। ਹੁਣ ਵਿੱਚ ਲੱਗੇ ਰਹੋਗੇ। ਮੈਂ ਕਿਹਾ ਉਹਨਾਂ ਨੇ ਉੱਥੇ ਵੀ ਉਹ ਪੱਕੀ ਲੱਗੇ ਵੇ ਉਹਦੇ ਥੱਲੇ, ਰੈਂਪ ਥੱਲੇ।
ਉਹਦੇ ਰੰਗ ਪੱਕੇ
ਇਹ ਚੱਕਰ ਗਿਆ। ਚੱਲ ਕੋਈ ਨਾ, ਡੈਡੀ ਆ ਕੇ ਖਲਵਾਉਂਗਾ ਤੇ ਤੇ ਫਿਰ ਡੈਡੀ ਆ ਕੇ ਖਲਵਾਉਂਗਾ ਤੇ ਤੇ
ਥੱਲੇ ਆਉਂਦੇ। ਹੈਂ, ਆ ਗਿਆ ਜਾਣਾ
ਆ ਇਹਦੇ ਪਿੱਛੇ ਪਿੱਛੇ ਰੱਖਣਾ ਆਪਾਂ ਨੇ ਗੇਟ ਤੇ।
ਕਿਆ?
ਆ ਪੱਕਾ ਇਹ ਬਾਅਦ ਚੋਂ ਗਿੰਦੂ ਬਾਈ ਨੂੰ ਪੁੱਛੂੰਗਾ ਕਿਆ ਸਾਈਡ ਕਿਆ ਕਰੀਏ।
ਪੱਕਾ ਕਰ ਦੇਣਾ ਇਹ ਸਾਰਾ ਦਾ ਘੁਮਾ ਦੇਣਾ ਇੱਕ।
ਉਹ ਪਤਾ ਨਹੀਂ ਨਾ ਕਿੰਨਾ ਛੱਡਣਾ ਪੈਣਾ ਉਰੇ।
ਨਹੀਂ।
ਕਿਆ ਨਹੀਂ, ਉਰੇ ਮੋਟਰ ਮੋਟਰ ਵੀ ਰੱਖਣੀ ਆਉਣੀ ਸ਼ਾਇਦ ਕੋਈ, ਬਾਅਦ ਚੋਂ ਦੇਖਾਂਗੇ।
ਹਾਂ,
ਉਰੇ ਉਹ ਤੱਕ ਪਾ ਲਾਂਦੇ ਹੁਣ। ਉਰੇ ਪੱਕਾ ਤਾਂ ਕਰੇ ਹੀ ਪਏ ਆਪਾਂ ਨੇ। ਲੈ ਬਾਈ, ਅੱਜ ਨਿਬੜ ਜਾਊਗਾ ਕੰਮ ਇਹਦਾ। ਤੇ ਲੋ ਜੀ, ਮੈਂ ਤਾਂ ਧੰਮਾ ਮਿਸਤਰੀ ਰੋਪੜ ਜਾਏ, ਗੇਟ ਦੇਖਿਆ ਏ। ਅੱਜ ਸ਼ਾਮ ਤੱਕ ਗੇਟ ਆ ਜਾਣਾ ਸ਼ਾਇਦ। ਮੈਂ ਕੱਲ੍ਹ ਨੂੰ ਤਾਂ ਸੌ ਪਰਸੈਂਟ ਹੈ ਕਿ ਗੇਟ ਲੱਗ ਜੂ। ਤੇ ਜਦ ਤੱਕ ਆਪਣਾ ਰੈਂਪ ਵੀ ਪੂਰਾ ਹੋ ਜਾਊਗਾ ਸਾਰਾ ਇਹ। ਹਾਂਜੀ, ਗੇਟ ਅੱਜ ਲੱਗ ਜੂ,
ਅੱਜ ਲਾ ਜਾਣਾ ਕਹਿੰਦਾ।
ਅੱਜ ਸ਼ਾਮ ਨੂੰ ਲੱਗ ਜਾਣਾ, ਪਾਰਟੀ ਹੋ ਜੂ ਹੈ।
ਹੂੰ, ਪਾਰਟੀ ਤਾਂ ਬਣਦੀ ਆ।
ਮਸਾਂ ਹੀ ਆਇਆ ਬਾਈ, ਟਾਈਮ ਕੰਮੇ ਬਹੁਤ ਆ ਉਹਨੂੰ।
ਹੂੰ ਹੂੰ, ਆ ਵੀ ਹੋ ਗਿਆ ਤਿਆਰ।
ਠੀਕ ਨੀ? ਆ ਸਾਰੀਆਂ ਜਿਹੜੀ ਬਚੀ ਖੁਚੀ ਟਾਇਲ ਆ ਟੋ ਸਾਈਡਾਂ 'ਤੇ ਪਾ ਦਿੰਦੇ ਆ, ਇਹ ਵੀ ਕੰਮ ਨਿਬੜਦਾ ਹੋਊਗਾ।
ਉੱਪਰ ਗਿਆ
ਬੈਚ ਨਹੀਂ ਚੱਲ, ਚਲੋ ਉਹਨੂੰ ਪਤਾ ਲੱਗ ਜੂਗਾ ਨਾਲੇ। ਠੀਕ ਨੀ?
ਉਹ ਭਾਵੇਂ ਇਹ ਵੀ ਬਾਅਦ ਚ ਕਰ ਦਿੰਦਾ ਆਪੇ।
ਹਾਂ, ਉਰੇ ਤੱਕ ਰੱਖ ਦਿੰਦੇ ਆ,
ਇਹ ਬਾਅਦ ਚ ਆਪੇ ਇੱਥੇ ਮਾਲ ਪਾ ਕੇ ਕਰ ਦਿੰਦਾ, ਇੰਨਾ ਕੁ ਦਾ ਇਹ ਵੀ ਕਰ।
ਇੰਨਾ ਕੁ ਤਾਂ ਕਰੇ ਦਊਗਾ ਉਹ।
ਹਾਂ, ਅੱਛਾ ਵਾ।
ਥੱਲੇ ਪੱਕਾ ਹੀ ਕਿਹੜਾ ਕੱਚਾ ਹੈ। ਹਾਂ, ਇੱਧਰ ਤਾਂ ਹੋ ਗਈ ਸੈਟਿੰਗ ਐ ਨਾ। ਦੇਖਿਓ ਮਾਰ ਕੇ ਦੁਰਮਟਿਆ ਵਾ ਟਾਈਲਾਂ ਪਰ। ਬੰਦਾ ਪੁਰਾਣਾ ਆ ਗਿਆ ਕਿ ਨਹੀਂ?
ਕਿਹੜਾ
ਮੈਂ ਦੇਖੀ ਮਾਰ ਕੇ
ਕਿਹੜਾ ਕੰਮ?
ਉਹ ਦੁਰਮਟ।
ਹਾਂ, ਨਿੱਕੇ ਰੋਣਾ ਅੱਡ ਤੋਂ।
ਹੂੰ ਟੁੱਟਦੀ ਕੰਮ ਤਾਂ ਹੋਣੀ ਨਹੀਂ ਇਹ ਹੁਣ। ਹੋਰ ਦਬਾ ਦਬੂ ਤਾਂ ਨਹੀਂ ਪਾਉਂਗਾ ਮੈਂ?
ਕਿਆ?
ਟਾਇਲ ਪਾ ਦਈਏ ਆਹ
ਹਾਂ, ਨਹੀਂ ਨਹੀਂ,
ਚੱਕਰ ਤਾਂ ਨਹੀਂ ਕੋਈ।
ਪਰ ਆੜੀ ਪੱਧਰਾ ਰੱਖ ਮਾੜਾ ਜਿਹਾ ਨਾਲ ਦੀ ਨਾਲ।
ਖਿਲਾਰ ਕੇ ਸਿੱਟੋ ਉਸਕੋ, ਜ਼ਿਆਦਾ ਉਹ ਮਤ ਕਰੋ। ਇਹ ਤਾਂ ਸਮਝ ਹਿੰਦੀ ਹੁੰਦੀ ਇਹਨਾਂ ਨੂੰ। ਤੇ ਲੋ ਬਈ, ਆਪਣਾ ਹੁਣ ਅਗਲੀ ਕੱਲ ਦੀ ਵੀਡੀਓ ਤੁਹਾਨੂੰ ਗੇਟ ਲੱਗਦਾ ਦਿਖਾਵਾਂਗੇ।
ਗੇਟ ਅੱਗੇ ਲੱਗ ਜਾਣਾ।
ਹੈਂ, ਦਿਖਾਵਾਂਗੇ ਤਾਂ ਕੱਲ ਨੂੰ ਹੁਣ ਨਵੀਂ ਵੀਡੀਓ 'ਚ।
ਹਾਂ, ਦੇਖ ਸਿੱਧੂ ਮੂਸੇ ਵਾਲਾ।
ਹਾਂ, ਸਿੱਧੂ ਮੂਸੇ ਵਾਲਾ।
ਹਾਂ, ਪਹਿਲਾਂ ਉਹ ਕਰਾ ਕੇ ਇਹਦੀ ਫੋਟੋ ਲਾ ਕੇ ਫੇਰ ਨਵੀਂ ਨੇਸਾ ਕਰਾਉਣੀ ਸਾਰੇ ਪਰ।
ਫੇਰ ਕਰਾਉਣੀ ਦੀ ਉੱਪਰ, ਹੁਣ ਇਹ ਉੱਖੜ ਸਕਦਾ।
ਹੁਣ ਵੀ ਕਰਾਉਣੀ ਆ, ਪਹਿਲੇ ਕਰਾਤੇ।
ਹੋਰ ਕਰਾ ਦੇਣੀ। ਵਧੀਆ ਵਧੀਆ, ਮੈਂ ਵੀ ਕਰਾਉਣੀ ਯਾਰ ਬੁਲਟ ਨੂੰ।
ਉਹ ਜਾ ਰਹਿੰਦਾ ਫਿਰ।
ਹੂੰ ਲੈ ਵੀ ਅੱਜ ਰੈਂਪ ਪੂਰਾ ਹੋ ਜਾਊਗਾ। ਅੱਜ ਮਸੋਂ ਹੀ ਕੰਮ ਸਿਰੇ ਚੜਿਆ, ਮੀਂਹ ਪੈ ਕੇ ਸਾਰੀ ਚੀਜ਼ਾਂ ਉਤਰ ਗਈਆਂ, ਫੇਰ ਕੰਮ ਸ਼ੁਰੂ ਹੋਇਆ ਅੱਜ।
ਜਿਹੜਾ ਮੈਂ ਆਇਆ ਤਾਂ ਬੰਦੇ ਆਏ ਸਾਰੇ।
ਲੈ ਹੂੰ। ਤੇ ਲੋ ਬਈ, ਹੁਣ ਤੁਹਾਨੂੰ ਮੋਟਰ 'ਤੇ ਲੈ ਕੇ ਚੱਲਦੇ। ਮੈਂ ਤੇ ਚਾਚਾ ਜੀ ਕੱਲ੍ਹ ਸ਼ਾਮ ਨੂੰ ਮੋਟਰ 'ਤੇ ਗਏ ਸੀਗੇ, ਉਹਦੇ ਬਾਅਦ ਗਏ ਨਦੀ ਦੇਖਣ। ਉਹ ਦਿਖਾਉਂਦਾ ਤੁਹਾਨੂੰ ਕਲਿੱਪ। ਤੇ ਚਲੋ ਚੱਲੀਏ ਹੁਣ ਮੋਟਰ ਪਰ। ਤੇ ਲੋ ਜੀ, ਦੂਜੀ ਮੋਟਰ 'ਤੇ ਪਹੁੰਚ ਗਏ। ਤੇ ਮੋ ਖੇਤਾਂ ਵਿੱਚ ਪਾਣੀ ਓ ਪਾਣੀ ਖੜਾ ਇੱਧਰ ਵੀ, ਇੱਧਰ ਤਾਂ ਸੌਕ ਲਿਆ। ਤੇ ਉੱਪਰ ਤੇ ਦਿਖਾਉਂਦੇ ਤੁਹਾਨੂੰ ਪੌੜੀਆਂ 'ਤੇ ਵੀ ਹਰਿਆਈ ਜੰਮ ਗਈ। ਅੰਗੂਰ ਲੱਗ ਗਏ ਹੋਣੇ ਆ ਨਾ ਜੀ ਅੰਗੂਰ?
ਆਹ ਜਿਹੜੇ ਗੁੱਛੇ ਲੱਗੇ ਹੋਏ ਸੀ ਅੰਗੂਰਾਂ ਦੇ, ਇਹਨਾਂ ਨੂੰ ਸਪਰੇਅ ਸਪਰੂਜ ਕਰਨੀ ਪੈਂਦੀ ਇਹਨਾਂ ਦਿਨਾਂ 'ਚ ਕੋਈ।
ਬੱਲੇ। ਹਾਂਜੀ,
ਇਹ ਤਾਂ ਵਧੀਆ ਲੱਗੇ ਹੋਏ ਆ।
ਕਾਲੇ ਵੀ ਹੋਏ ਵਿੱਚ।
ਠੀਕ ਹੈ ਯਾਰ।
ਮਿੱਠੇ ਦੇਸੀ ਨਾਲ।
ਆ ਦੇਖ ਲੈ, ਏਦਾਂ ਹੀ ਗੁੱਛੇ ਜਿਹੇ ਲੱਗਦੇ ਹੁੰਦੇ ਆ। ਇਹਦੇ ਲੱਫੜਿਆ ਪਿਆ ਤਾਂ ਯਾਰ ਹੈ ਬਈ, ਬਹੁਤ ਲੱਗੇ ਹੋਏ ਆ।
ਹਾਂਜੀ, ਬੱਲੇ ਬੱਲੇ।
ਇਹਦੇ ਕਿੰਨੇ ਤਕੜੇ ਤਕੜੇ ਗੁੱਛੇ ਲੱਗੇ ਹੋਏ ਆ, ਕਿੱਡਾ ਗੁੱਛਾ ਲੱਗਿਆ ਦੇ। ਕਾਂਟਵਾ ਮੌਜ ਕਰ ਰਹੇ ਆ, ਹੈਨਾ।
ਵਧੀਆ ਨੇ। ਹਾਂਜੀ ਹਾਂਜੀ।
ਚਲੋ ਇਸ ਦੇ ਮੂੰਹ ਤਾਂ ਪਵੇ।
ਉਹ ਕਾਂਟੋ, ਹਾਂਜੀ, ਕਾਂਟੋ ਦਿਖੇ ਨਾ ਹੈ ਨਹੀਂ ਓਏ।
ਲੈ ਐਂ ਟੰਗੇ ਬੰਦ ਕਰਨਾ ਚ ਵੀ।
ਬੱਲੇ। ਹੂੰ।
ਚਲ ਹੁਣ ਲੱਗ ਲੈਣ ਦੇ ਫਲ, ਫਿਰ ਇਹਦੀ ਕਟਿੰਗ ਕਰਦੀ।
ਵੱਢ ਦੇਣੇ ਫਿਰ ਵੀ
ਹੂੰ, ਨਹੀਂ ਚੱਕ ਕੇ ਨਾ ਥੱਲੇ ਨੂੰ ਮੋੜ ਦੀ, ਇਹਦੇ ਉੱਪਰ ਐ ਚੱਲ ਰੁਪਏ ਘੁਮਾ ਦੀ।
ਥੱਲੇ ਨੂੰ। ਠੀਕ ਹੈ।
ਬਿਜਲੀ ਦੇ ਤਾਰ ਦਾ ਧਿਆਨ ਰੱਖੀ, ਕਿਤੇ ਜੋੜ ਨਾ ਹੋਵੇ ਕੋਈ ਉਰੇ।
ਹਾਂਜੀ ਹਾਂਜੀ।
ਠੀਕ ਹੈ? ਹਾਂ, ਊਂ ਨਾ ਹੱਥ ਲਾਈ, ਸਮਝ ਗਿਆ? ਹੁਣ ਜੋੜ ਜੋੜ ਦਾ ਪਤਾ ਹੋਣਾ ਚਾਹੀਦਾ ਤੁਹਾਨੂੰ ਕਿੱਥੇ ਜੋੜ ਹੈ।
ਡੰਡੇ ਨਾਲ, ਡੰਡੇ ਨਾਲ ਚੱਕ ਕੇ ਰੱਖ ਦੂੰਗਾ।
ਹਾਂ, ਡੰਡੇ ਨਾਲ। ਹਾਂ, ਗਲਤ ਕੰਮ ਨਾ। ਬਰਸਾਤ ਆ, ਬਰਸਾਤ ਦੇ ਵਿੱਚ ਕਰੰਟ ਕਰੰਟ ਦਾ ਕੋਈ ਪਤਾ ਨਹੀਂ ਹੈ।
ਹਾਂਜੀ, ਉਹ ਸਾਈਡ ਦੇਖੋ, ਉੱਧਰ ਲੱਗੇ।
ਹੈਂ?
ਹਾਂ ਲੱਗੇ ਹੋਈ ਇੱਧਰ।
ਆ ਤਾਂ ਨਿਆਣਿਆਂ ਨੇ ਛਕ ਦੇਣੇ ਤੇ ਉਹ ਨਿਆਣੇ ਤਾਂ ਖੱਟੇ ਖੁੱਟੇ ਚ ਖਾ ਲੈਂਦੇ ਆ।
ਹੂੰ
ਦੇ ਕਿੱਡਾ ਗੁੱਛਾ ਦੇਖ ਹੈ ਆਪਣੀ।
ਬੱਲੇ, ਛੱਤਾ ਹੀ ਲੱਗਿਆ ਹੁੰਦਾ।
ਲੈ ਦੱਸ ਤਾਂ ਬਹੁਤ ਅਚਾਰ ਕਾਹਨੂੰ ਖਰਾਬ ਕਰਨੇ ਆ।
ਹੂੰ
ਦੇਖਿਓ ਘਰਾਂ ਧੋ ਧੂ ਕੇ ਨੂਨ ਨਾਲ ਲਾ ਕੇ ਨਾ ਧੋ ਕੇ ਪਾਣੀ 'ਚ ਰੱਖ ਦਿਆਂਗੇ।
ਫੇਰ ਦੇਖਾਂਗੇ, ਕਹਾਂਗੇ
ਠੀਕ ਹੈ, ਤੇ ਮਾੜਾ ਜਿਹਾ ਕੱਲ੍ਹ ਨੂੰ ਨਾ ਦਿਨ 'ਚ ਜੇ ਲੱਗ ਗਿਆ ਟਾਈਮ ਅੰਦਰ ਖੋਲ ਕੇ ਵੀ ਚੈੱਕ ਕਰ ਲਈ।
ਅੰਦਰ ਬਾਹਰ ਇਹ ਪਿਆ, ਉਹ ਮੈਂ ਉਹੀ ਦੇਖਿਆ ਤਾਂ।
ਪਰ ਇਹ ਵੀ ਪਾਣੀ ਪੂਣੀ ਦਾ ਵੀ ਨਹੀਂ ਗਿਆ ਤਾਂ ਨਹੀਂ ਅੰਦਰ ਹੈ।
ਨਾ ਨਾ ਠੀਕ ਹੈ ਅੰਦਰ ਦੇ, ਮੈਂ ਦੇਖਿਆ ਤਾਂ ਖੋਲ ਕੇ
ਹਾਂ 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 ਚੱਲ ਤੇ ਬੂਟੇ ਵੀ ਪਾਣੀ ਹੁਣ ਤਾਂ ਬਥੇਰਾ ਪਾਣੀ ਲੱਗ ਲਿਆ, ਹੁਣ ਤਾਂ ਮੀਂਹ ਬਹੁਤ ਆ, ਹੁਣ ਪਾਣੀ ਬੂਟਾ ਥੱਲੇ ਨੂੰ ਤਾਰ ਦੀ।
ਖੜਾ ਹੀ ਹੋਈ ਤਾਂ ਮੈਂ ਦੇਖ ਰਿਹਾ ਤੇ। ਹਾਂਜੀ ਹਾਂਜੀ,
ਠੀਕ ਹੈ, ਕਿੰਨੀ ਦੇਖ ਲੈ ਕਿੰਨਾ ਗਰਮੀ ਜਿਹੀ ਹੋਈ, ਇੱਕੋ ਲੱਤ ਵੱਟ ਹੋਇਆ।
ਬੱਟ ਇਕੱਠਾ ਹੀ ਹੋ ਗਿਆ
ਹੂੰ ਇੱਕ ਨਾ ਚੂਹਿਆਂ ਵਾਲੀ ਦਵਾਈ ਦੇਖਣੀ ਪੈਣੀ ਹੋਰ।
ਆ। ਪਿੱਛੇ ਵੀ ਘਾਹ 'ਚ ਵੀ ਚੂਹੇ ਆ ਗਏ,
ਹਾਂ ਬਹੁਤ ਚੂਹਾ ਹੋ ਗਿਆ ਥੋੜਾ, ਇਹ ਪਤਾ ਨਹੀਂ ਗੰਨੇ ਕਰਕੇ ਆ ਜਾਂਦਾ ਬਾਹਰ।
ਪਤਾ ਨਹੀਂ ਆ ਨੀਂਹ ਮੂੰਹ ਕਰਕੇ ਆਇਆ ਹੋਣਾ ਕਿ ਗੰਨੇ 'ਚ ਪਾਣੀ ਖੜਾ ਤਾਂ ਇਹ 'ਚ।
ਤੇ ਇੱਕ ਆਹ ਬੂਟੇ ਜਿਹੜੇ ਬੂਟੇ ਪਏ ਆ ਨਾ ਥੋੜੇ ਜਿਹੇ ਬਾਹਰ ਨੂੰ ਕੱਢ ਦੀ ਆ ਵੀ, ਨਾਲੇ ਤਾਂ ਬਰਸਾਤ ਦਾ ਪਾਣੀ ਲੱਗੀ ਜਾਊਗਾ, ਨਾਲੇ ਵਧੀਆ ਹੋ ਜੂਗੇ।
ਹਾਂਜੀ ਠੀਕ, ਹਾਂਜੀ
ਔਰ ਜਿਹੜੇ ਖਾਲੀ ਪਏ ਆ ਇਹਨਾਂ 'ਚ ਵੀ ਬੂਟੇ ਲਿਆ ਕੇ ਲਾਉਣੇ ਆ, ਮਿੱਟੀ ਪਾ ਕੇ ਨਾ ਐਨ ਗ੍ਰੀਨਰੀ ਜਿਹੀ ਬਣ ਜੂਗੀ।
ਠੀਕ, ਹਾਂਜੀ ਹਾਂਜੀ।
ਨਾਲੇ ਹੁਣ ਤਾਂ ਬਰਸਾਤ 'ਚ ਪਾਣੀ ਪੂਣੀ ਦੀ ਲੋੜ ਨਹੀਂ ਹੁੰਦੀ, ਬੂਟਾ ਆਪਣੇ ਆਪ ਗਰੋਥ ਕਰਦਾ ਹੈ।
ਨਾਲ ਕੋ ਕਿੰਨਾ ਸੋਹਣਾ ਖਿਲਰ ਗਿਆ ਇਹ, ਆ ਕਿੰਨਾ ਸੋਹਣਾ ਹੋਇਆ।
ਹਾਂ ਆ ਦੇਖ ਲਾ, ਆ ਵੀ ਦੇਖ ਕਿਹੜਾ ਫੈਲਿਆ ਹੁਣ ਮਾੜੇ ਜਿਹੇ ਮੀਂਹ ਨਾਲੇ।
ਹਾਂਜੀ,
ਤੇ ਕੱਲ੍ਹ ਨੂੰ ਕਟਰ ਦਾ ਪਤਾ ਕਰ ਯਾਰ, ਜੇ ਕਟਰ ਮਿਲ ਗਿਆ ਨਾ, ਕਟਰ ਦੇ ਨਾਲ ਜਿਹੜਾ ਡੈਡੀ ਆਉਂਦੇ ਨਾ ਉਹਦੇ ਨਾਲ ਸਾਰੇ ਵੱਢ ਦੇਣੇ ਇੱਕ ਵਾਰ ਕੱਖ ਜਿਹਾ ਬਲੇਸਿਆ ਜਾਊਗਾ, ਫਿਰ ਦੁਬਾਰੇ ਨਵੇਂ ਸਿਰੇ ਤੇ ਨਾ ਉੱਠੀ ਬਹੁਤ ਛੇਤੀ ਹੁੰਦਾ ਬਰਸਾਤ ਦਾ ਕੱਖ ਜਾ ਇਹ।
ਕਟਰ ਦੇ ਕੇ। ਹਾਂਜੀ, ਬਸ ਠੀਕ। ਹਾਂਜੀ ਹਾਂਜੀ।
ਹੂੰ
ਹਾਏ,
ਲਿਫਾਫਾ ਭਰ ਗਿਆ ਸਬਜ਼ੀ ਨਾਲ
ਮਿਰਚਾਂ ਵੀ ਤੋੜ ਲਈਆਂ।
ਮਿਰਚਾਂ ਤੋੜ ਦੂਏ ਤੀਏ ਦਿਨ ਤੋੜ ਲਿਆ ਕਰ ਥੋੜ੍ਹੀਆਂ ਜਿਹੀਆਂ,
ਹਾਂਜੀ, ਉਹ ਮੈਂ ਇਕੱਠੀਆਂ ਕਾਹਨੂੰ ਤੋੜ ਕੇ ਲੈ ਕੇ ਖਰਾਬ ਹੋਣੀਆਂ।
ਨਾ ਤਾਂ ਖਰਾਬ ਕਰ ਜਾਂ ਨੇੜੇ ਆ।
ਹਾਂਜੀ
ਚੱਲ ਫਿਰ।
ਚੱਲੀਏ ਜੀ।
ਹਾਂ ਆ ਦੇਖ ਉਹ 'ਚ ਵੀ ਕਹਿੰਦੇ ਬਹੁਤ ਪਾਣੀ ਆਇਆ ਵਾ
ਨਦੀ ਦੇਖੀ ਜਾ ਕੇ, ਕਹਿੰਦਾ ਨਦੀ ਆਈ ਵੀ, ਸਾਡੀ ਭੈਣੀ ਵਾਲੀ ਨਦੀ ਆਈ ਵੀ ਬਹੁਤ, ਉਹ ਦੇਖ ਕੇ ਆਉਂਦੇ ਹੁਣ। ਤੇ ਲੋ ਬਾਈ, ਨਦੀ ਤਾਂ ਚੱਲਦੀ ਪੂਰੀ ਐ ਨਾ, ਉਧਰੋਂ ਬਾਹਾ ਤੇਜ਼ ਆ
ਹੈ।
ਨਦੀ ਦਾ, ਐਨ ਭਰ ਕੇ ਆਈ ਵੀ, ਇਹਨੇ ਵੱਡੇ ਭਰੇ ਵਾਲੀ ਨਹੀਂ ਆਈ ਵੀ।
ਨਦੀ ਫਿਰ ਮੀਂਹ ਪਹਿਲਾਂ ਪਿਆ ਬੇਟਾ ਤਕੜਾ, ਇਹ ਪਹਾੜਾਂ ਤੱਕ ਦਾ ਪਾਣੀ ਆਉਣਾ ਜੀ ਦੇਖ ਲੈ ਉੱਪਰ ਤੋਂ ਪਹਿਲਾਂ।
ਹਾਂਜੀ ਹੂੰ ਇਹਦਾ ਹੈ ਨਾ ਜੀ,
ਹਾਂ ਬਹੁਤ ਪਾਣੀ ਹੁਣ ਦੇਖ ਲਾ, ਇਹ ਪਹਾੜਾਂ ਵਾਲਾ ਪਾਣੀ ਆਉਂਦਾ, ਪਹਾੜਾਂ ਵਾਲਾ ਲਾਲ ਪਾਣੀ ਆ ਰਿਹਾ ਦੇਖ ਇੱਧਰ
ਪੂਰਾ ਐਨ। ਇੱਧਰ ਨੂੰ ਕਿੰਨਾ ਸਪੀਡ, ਸਪੀਡ ਹੀ ਨਹੀਂ ਇੱਧਰ ਨੂੰ ਬੱਲੇ।
ਹੈ। ਸਪੀਡ ਸਪੀਡ ਦਾ ਤੂੰ ਇੱਧਰ ਦੇਖ ਲੈ, ਪਹਿਲਾਂ ਆਪਣੀ ਨਦੀ ਉਹ ਕਮਾਲਪੁਰ ਦੇ ਬਰਾਬਰ ਟੁੱਟ ਕੇ ਨਹਿਰ 'ਚ ਗਿਰ ਗਈ ਸੀ, ਜਦ ਬਚਾਅ ਹੋ ਗਿਆ ਤਾਂ ਨਹੀਂ ਪਿੱਛੇ ਟੁੱਟ ਜਾਂਦੀ।
ਹਾਂਜੀ, ਉਹ ਉਹ ਸਾਹਮਣੇ ਟੁੱਟੀ ਦੀ।
ਹਾਂ ਪਾਣੀ ਵਧੂਗਾ, ਰਾਤ ਰਾਤ ਪਾਣੀ ਵਧੂਗਾ, ਮੀਂਹ ਉੱਪਰ ਪਿਆ ਬਹੁਤ।
ਹਾਂਜੀ, ਬਹੁਤ ਪੈ ਗਿਆ ਕਹਿੰਦੇ ਹਲੇ ਵੀ ਵਧੇ ਰਿਹਾ ਜੇ, ਕਿਹੜੇ ਘਟ ਰਿਹਾ ਹਲੇ।
ਹਾਂ ਲੋਕ ਹੈ ਘੱਟ ਨਹੀਂ ਰਿਹਾ। ਹਾਂ
ਆ ਸਾਰੀ ਹਟਾਤੀ ਉਹਨਾਂ ਨੇ ਸਾਈਡ ਸਾਈਡ।
ਉਹ ਦੇਖ ਮੋਰ ਘੁੰਮਦੇ ਨਾਲੇ।
ਹਾਂ
ਉਹ ਪਤਾ ਹੁਣ ਦੇਖੋ ਉਹ ਸਾਈਡਾਂ ਖੁਰ ਰਹੀਆਂ, ਜਦੋਂ ਪਾਣੀ ਤੇਜ਼ ਆਉਣਾ ਸਾਈਡਾਂ ਖੁਰਦੀਆਂ ਖੁਰਦੀਆਂ ਪਰਾਂ ਨੂੰ ਵਧੀ ਜਾਂਦੀਆਂ ਤੇ ਫਿਰ ਫੈਲ ਜਾਂਦੀ ਹੋਰ।
ਹਾਂਜੀ
ਪਰ ਏਰੀਆ ਦਾ ਜੇ ਆਹ ਸਫਾਈ ਹੋਣ ਵਾਲੀ ਥੋੜੀ ਜਿਹੀ, ਇਹ ਸੈਂਟਰ ਉਹ ਸਿੱਧਾ ਹੋ ਜਾਂਦਾ ਨਾ ਜਿਹੜਾ ਪੁਲ ਦੇ ਸਾਹਮਣੇ ਦਿਖ ਰਿਹਾ, ਤੇ ਸਫਾਈ ਹੋਣੀ ਚਾਹੀਦੀ ਟਾਈਮ ਪਰ, ਥੋੜੀ ਡੂੰਘੀ ਕਰ ਲਵੇ ਸੈਂਟਰ, ਫਿਰ ਸਾਈਡਾਂ ਵਾਲਾ ਜਿਹੜੇ ਬੂਟੇ ਸਾਰੇ ਬਚਦੇ ਆ।
ਹਾਂ ਹਾਂਜੀ ਹਾਂਜੀ। ਫੇਰ ਇਹ ਹੁਣ ਢਾਲ ਦੇਖੋ, ਉੱਧਰ ਨਦੀ ਘੁੰਮ ਰਹੀ ਉੱਥੇ ਤੇ।
ਘੁੰਮ ਰਹੀ ਆ। ਹਾਂ ਹੁਣ ਉੱਥੇ ਦੇ ਉਰੇ ਪਾਣੀ ਉੱਥੇ ਵੱਜ ਰਿਹਾ, ਉਹ ਉੱਥੇ ਟੁੱਟਣੇ ਟੁੱਟਣੀ ਹੁਣ ਉਧਰ ਪਰਾਂ ਨੂੰ ਵੱਜਣੇ ਨੇ ਹੋਰ।
ਹਾਂ ਹਾਂਜੀ ਹਾਂਜੀ।
ਜੇ ਕਿਤੇ ਪਾਣੀ ਆਹ ਚੱਕਿਆ ਹੁੰਦਾ ਮਿੱਟ ਵਿੱਚ ਤੇ ਮਿੱਟੀ ਜੀ ਉੱਚੀ ਜੀ, ਪਾਣੀ ਸਿੱਧਾ ਪੁਲ ਦੇ ਥੱਲੇ ਨੂੰ ਆਉਂਦਾ।
ਤੇ ਫੇਰ ਸਿੱਧਾ। ਹਾਂਜੀ।
ਸਫਾਈ ਹੋਣੀ ਬਹੁਤ ਜ਼ਰੂਰੀ ਆ, ਹੁੰਦੀ ਤਾਂ ਹੈਗੀ ਆ ਪਰ ਟਾਈਮ ਲੇਟ ਕਰਤਾ, ਹੁਣ ਬਾਅਦ ਚ ਕਰੂੰਗੇ। ਆਹ ਇੱਧਰ ਨੂੰ ਵੀ ਦਿਖਾ ਜਾਂਦਾ ਪਾਣੀ ਕਿੱਧਰ ਨੂੰ ਜਾ ਰਿਹਾ ਹੁਣ ਇਹ।
ਗਰਾਊਂਡ 'ਚ ਵੀ ਕਹਿੰਦੇ ਆ ਉਹ ਹਟ ਰਿਹਾ, ਢਾਲ ਲੱਗਦੀ।
ਅੱਛਾ ਹਾਂ ਕਰ ਰਹੇ ਨੇ ਪਤਾ ਜਾ ਹੈਗਾ, ਪਾਣੀ ਦਾ ਤੇਜ਼ ਆ ਬਾਈ,
ਹਾਂਜੀ ਹਾਂਜੀ। ਵਧੀਆ ਲੱਗਦਾ ਪਾਣੀ ਹਲੇ।
ਪਾਣੀ ਵਧੀਆ ਵਾ।
ਰਾਤ ਹੀ ਆਇਆ ਦੇਖੋ ਨਾਲੇ ਸੱਤ ਕੁ ਵਜੇ।
ਪਾਣੀ ਮੀਂਹ ਬੇਟਾ ਪਹਿਲਾਂ ਪਿਆ ਉੱਪਰ, ਜਿਹੜਾ ਮੀਂਹ ਤਕੜਾ ਪਿਆ ਤਾਂ ਹੁਣ ਬੱਦਲ ਤਾਂ ਫੇਰ ਤਿਆਰ ਹੈ
ਹਾਂਜੀ। ਤਿਆਰ ਉੱਪਰ ਬੱਦਲ ਦਾ
ਯਾਰ। ਜੰਗਲ ਜ਼ਿਆਦਾ ਵਧੀਆ ਹੋ ਗਿਆ ਤਾਂ ਥੱਲੇ ਨਦੀ ਦਾ ਹੈ।
ਬਹੁਤ ਐਨ ਹਰਿਆ ਭਰਿਆ। ਉਹ ਸਾਹਮਣੇ ਗਰਾਊਂਡ ਆ ਸਾਡਾ ਉੱਥੇ। ਪਿਛਲੇ ਵਾਰ ਦੇਖੋ ਸਾਰਾ ਕਿੰਨਾ ਭਰਿਆ ਵਾ ਨਾ, ਪਿਛਲੇ ਸਾਲ ਨਹੀਂ, ਉਹ ਤਾਂ ਪਿਛਲੇ ਸਾਲ ਆਈ ਤੀ। ਯਾਰ ਰੱਬ ਨੇ ਬਚਾਓ ਕਰ ਲਿਆ ਉਰੇ ਬਾਈ, ਹੈਨਾ। ਬੁੱਟੀ ਬੜੀ ਹੜ ਕੇ ਆਈ ਵੀ ਆ। ਨਿਆਣੇ ਦੇਖਣ ਆਏ ਵੇ।
ਕਿਆ ਦੇਖਣਾ ਏ, ਕਿਆ ਦੇਖਣਾ ਏ ਆ? ਨਹਾ ਕੇ ਨਹੀਂ ਆਏ ਪਾਣੀ ਚ ਹੈ, ਵਿੱਚ ਨਹੀਂ ਗਏ, ਨਹਾ ਕੇ ਆਏ ਲੱਗਦੇ ਹਾਲੇ ਵਿੱਚ ਨਹੀਂ ਵਿੱਚ ਦਾ ਬੇਟਾ ਪਤਾ ਕਿ ਚੱਕਰ ਪਾਣੀ ਜ਼ਿਆਦਾ ਆ ਜਾਏਗਾ ਨਾ
ਡੁੱਬਣਾ। ਪਹਿਲਾਂ ਪੁਲ ਤਾਂ ਨਹੀਂ ਹੁੰਦਾ ਸੀ ਤੀਹ ਸਾਲ ਪਹਿਲਾਂ।
ਵੀਹ ਨਹੀਂ ਬਹੁਤ ਹੀ ਨਹੀਂ, ਬਸ ਸਮਝ ਲੈ ਪੰਜਵੀਂ ਚੌਥੀ ਪੰਜਵੀਂ ਚ
ਹਾਂਜੀ।
ਵੀ ਚੱਲਦਾ ਸਿਸਟਮ। ਪੁਲ ਹੈ ਨਹੀਂ ਤੇ ਇਹਦੇ ਬੱਲੇ ਨਾ ਇਹ ਪੁਲ ਤਾਂ ਨਾ ਪਰਲਾ ਪੁਲ ਤਾਂ ਆਪਣੀ ਚੈਨ ਟੁੱਟ ਜਾ ਕਰਦੀ ਸੀ ਬਰਸਾਤ ਚ, ਅਪਡੇਟ ਰਿਸ਼ਤਾ ਖਤਮ ਹੋ ਜਾਂਦਾ ਤਾ, ਪਰਾਂ ਵਾਲੇ ਪਰਾਂ ਰਹਿ ਜਾਂਦੇ, ਉਰਲੇ ਵਾਲੇ ਉਰੇ ਰਹਿ ਜਾਂਦੇ ਤੇ।
ਬੁੱਢੇ ਹੋਰੇ ਵਾਲਾ। ਅੱਛਾ ਜੀ। ਹੈ ਹੈ।
ਹੁਣ ਆਪਣੇ ਪਾਪੇ ਦੀ ਡਿਊਟੀ ਇੱਧਰ ਦੀ ਬੇਲ ਚਮਕੌਰ ਸਾਹਿਬ, ਉਹਨਾਂ ਰੋਜ਼ ਸ਼ਾਮ ਨੂੰ ਫਸ ਜਾਣਾ, ਰੋਜ਼ ਪਾਣੀ ਆ ਜਾਂਦਾ ਤਾ ਨਦੀ 'ਚ।
ਅੱਛਾ ਹੈ ਹੈ।
ਪਰ ਉਸ ਟਾਈਮ ਨਾ ਉਰੇ ਰੇੜੇ ਲੱਗੇ ਹੋਏ ਤੇ ਖੱਚਰ ਵਾਲੇ ਰੇੜੇ ਨਾਲ ਲੋਕਾਂ ਨੂੰ ਸਕੂਟਰ ਉਹਦੇ ਪਰ ਚੜ੍ਹ ਕੇ ਪਾਰ ਕਰਾਇਆ ਕਰਦੇ ਨੇ, ਇੰਨਾ ਤਜਰਬਾ ਤੇ ਦੇਖ ਲਾ ਉਹਨਾਂ ਦਾ।
ਅੱਛਾ ਜੀ। ਬੱਲੇ। ਹੂੰ, ਹੁਣ ਤਾਂ ਬੜੇ ਨਹੀਂ ਸਕਦੇ।
ਹਾਂ ਪਰਾਂ ਵੀ ਏਦਾਂ ਹੀ ਦਾ, ਜੇ ਅੱਜ ਨਿਆਣੇ ਨੂੰ ਕਹਿ ਦਈਏ ਵੀ ਇੱਕਣਾ ਹੈ ਨਹੀਂ ਤਾਂ ਸੱਚ ਨਹੀਂ ਮੰਨਣਗੇ।
ਅੱਛਾ ਜੀ। ਮੈਨੂੰ ਲੱਗਦਾ ਨਹੀਂ ਏਦਾਂ।
ਕੱਚੇ ਤੇ ਪਹਿਲਾਂ ਦੋਏ ਪੁਲ ਨਹੀਂ ਤੇ ਬਹੁਤ ਵੀ ਜਾਣੀ ਕਿ ਤਰੱਕੀ ਤਾਂ ਕਰੀ ਹੈ ਦੇਸ਼ ਨੇ, ਪੰਜਾਬ ਨੇ ਵੀ ਕੰਮ ਤਾਂ ਬਹੁਤ ਚੱਲੇ ਆ।
ਹਾਂਜੀ। ਹਾਂ।
ਹੌਲੀ ਹੌਲੀ ਸਰਕਾਰਾਂ ਸੌ ਸੌ ਹੁਣ ਅੱਗੇ ਅੱਗੇ ਜੋ ਜੋ ਕਾਰਵਾਈ ਪੈਂਦੀ ਹੈ ਉਸ ਹਿਸਾਬ ਨਾਲ ਕੰਮ ਤਾਂ ਹੋ ਰਿਹਾ ਵਾ।
ਹੁਣ ਨਦੀਆਂ ਨਾਲੀਆਂ ਨੇ ਬਹੁਤ ਪੈਸੇ ਗਵਰਨਮੈਂਟ ਨੇ ਖਾਤਿਆਂ 'ਚ ਪਾਤੇ, ਹਰੇਕ ਵਿਭਾਗ ਦੇ ਵੀ ਇਹਨਾਂ ਦੀ ਸਫਾਈਆਂ ਕਰਾਈਆਂ ਜਾਵੇ, ਪਰ ਥੋੜ੍ਹਾ ਜਿਹਾ ਲੇਟ ਹੋ ਜਾਂਦੇ ਆ।
ਹਾਂਜੀ ਹਾਂਜੀ।
ਜੇ ਟਾਈਮ ਤੇ ਪਹਿਲਾਂ ਸਫਾਈਆਂ ਹੋ ਜਾਵੇ, ਹੁਣ ਜਿਹੀ ਤੀ ਇਹੀ ਸਿੱਧੀ ਹੁੰਦੀ ਨਦੀ ਵਿੱਚ ਇੱਧਰ ਦੇ ਦਸ ਦਸ ਫੁੱਟ ਡਾਊਨ ਕਰ ਦੇਵੇ ਇਹਨੂੰ, ਤੇ ਪਾਣੀ ਆਵੇ ਗੱਬੇ ਗੱਬੇ ਨਿਕਲ ਜਾਵੇ, ਜਿੰਨਾ ਮੀਂਹ ਮਰਜ਼ੀ ਪੈ ਜਾਵੇ।
ਲੇਟ ਗੱਬੇ ਗੱਬੇ ਚ ਗੱਬੇ ਨੂੰ ਢਾਲੇ ਨਹੀਂ ਪਾਉਂਗੀ ਇੱਧਰ ਨੂੰ।
ਤਾਂ ਉਹੀ ਹੁਣ ਪਾਣੀ ਉਹ ਵੱਜਦਾ, ਕਦੇ ਪਾਣੀ ਇੱਧਰ ਵੱਜਦਾ, ਇਹੀ ਪਾਣੀ ਦੇਖੋ ਉੱਧਰ ਦੇਖ, ਪਾਣੀ ਇੱਧਰ ਵੱਜ ਕੇ ਉਹ ਟੱਕਰ ਫੇਰ ਉੱਧਰ ਵੱਜ ਰਹੀ ਹੈ।
ਹਾਂ, ਉਧਰ ਵੀ ਬਿੰਗਾ ਡੇਢਾ।
ਜਿਹੜੀ ਵਿੱਚ ਤੇ ਜੇ ਸਫਾਈ ਹੋ ਜਾਵੇ ਟਾਈਮ ਤੇ ਪਹਿਲਾਂ, ਰੇਤਾ ਬਜਰੀ ਚਕਾਉਣੀ ਚਾਹੀਦੀ ਵਿੱਚ ਤੇ ਜੋ ਮਿੱਟੀ ਮੁੱਟੀ ਹੈਗੀ ਆ।
ਹਾਂ, ਉਹ
ਸਮਾਂ ਦੇ ਨੇੜੇ ਵਾਲੇ ਪਿੰਡਾਂ ਨੂੰ ਕਹਿ ਦੇਵੇ ਵੀ ਜਿਹਨੂੰ ਜਿੰਨੀ ਜਿੰਨੀ ਲੋੜ ਆ ਭਰ ਲਓ।
ਕੱਲੇ ਕੇ ਗੱਬੇ ਤੇ ਗੱਬੇ ਚੱਕਣੀ ਹੈ।
ਹਾਂ ਚਲ ਆ ਜਾ ਉੱਧਰ ਦੇਖੀਏ।
ਚਲੋ। ਹਾਂਜੀ। ਤੇ ਹੁਣ ਮੈਂ ਤੁਹਾਨੂੰ ਨਦੀ ਦੀ ਗੱਲ ਦੱਸਦਾ, ਕੱਲ ਕੱਲ ਹੋਇਆ ਨਾ ਪਰਸੋਂ ਪਰਸੋਂ ਆਇਆ, ਪਰਸੋਂ ਬੰਦਾ ਨਾ ਨਦੀ ਕ੍ਰੋਸ ਕਰਨ ਲੱਗਿਆ, ਉਹਦੇ ਲਈ ਨਦੀ ਦਾ ਪਾਣੀ ਇੰਨਾ ਤੇਜ਼ ਤਾਂ ਵਿੱਚੇ ਹਟਾ ਲੈ ਗਿਆ ਹਨਾ।
ਬਣਾ ਪਰਸੋਂ ਉਦਣ ਆਈ ਵਿੱਚੇ ਮੋਟਰਸਾਈਕਲ।
ਲਾਸ਼ ਤਾਂ ਲੱਭੀ ਹਾਲੇ ਤੱਕ,
ਉਹ ਵੀ ਲੱਭਣੀ ਉਹ ਦਰਿਆ ਚ ਕੱਦੀ ਗਈ ਹੈ।
ਦਰਿਆ 'ਚ ਲੰਘ ਗਏ ਨੇ, ਬਾਕੀ ਪਤਾ ਨਹੀਂ। ਚਲੋ ਬਈ, ਜੇ ਇੱਦਾਂ ਨਦੀ ਨੁਦੀ ਆਉਂਦੀ ਵਿੱਚ ਵਿੱਚ ਤਾਂ ਬਈ ਲੰਘੇ ਨਾ ਕਰੋ, ਪਾਣੀ ਦਾ ਕੋਈ ਮਾੜੇ ਟਾਈਮ ਦਾ ਕੋਈ ਪਤਾ ਨਹੀਂ ਹੁੰਦਾ।
ਦਰਿਆ ਦਾ ਮਾਰ ਮੰਗਦਾ ਨੀ ਉਹ, ਧੱਕ ਮਾਰਦਾ।
ਹਾਂ, ਇੱਧਰ ਹਰੀ ਬਾਈ ਆ ਗਿਆ।
ਆਹ ਆਈ ਦੇਖ ਲਾ ਟੋਭੇ ਵਾਲਾ ਪਾਣੀ ਇਹ, ਹਾਂ ਇਹ ਵੀ ਧੱਕ ਮਾਰਦਾ ਮੋਟਰਸਾਈਕਲ ਨੂੰ।
ਇਹੀ ਸਪੀਡ ਕਿੰਨੀ ਹੁੰਦੀ ਇਹਦੀ? ਫੁੱਲ। ਚਲੋ ਬਈ, ਬਚਾਓ ਰੱਖਿਓ ਪਾਣੀ ਤੇ ਆਪਣਾ। ਇੱਥੇ ਪਿੱਛੇ ਦਾ ਪਾਣੀ ਬਹੁਤ ਆਇਆ ਵਾ ਨਾ, ਪਹਾੜ ਕਹਿੰਦੇ ਬੱਦਲ ਬੱਦਲ ਪਟੇ ਹੋਏ ਆ।
ਹੂੰ, ਫਟੇ ਹੋਏ ਉੱਧਰ।
ਤੇ ਹੁਣ ਕਰਦੇ ਪਏ ਵੀਡੀਓ ਬੰਦ, ਤੇ ਕੱਲ੍ਹ ਨੂੰ ਮਿਲਾਂਗੇ ਗੇਟ ਵਾਲੀ ਵੀਡੀਓ 'ਚ।